ਜਿੰਦਾ ਬੱਚੀ ਨੂੰ ਦਫਨ ਕਰਨ ਵਾਲੀ ਔਰਤ ਹੁਣ ਲਟਕੇਗੀ ਫਾਂਸੀ ਦੇ ਫੰਦੇ ਤੇ। ਮਾਸੂਮ ਬੱਚੀ ਦੇ ਮਾਮਲੇ 'ਚ ਆਇਆ ਅਦਾਲਤ ਦਾ ਇਤਿਹਾਸਿਕ ਫੈਸਲਾ। ਖਬਰ ਲੁਧਿਆਣਾ ਤੋਂ। 2.5 ਸਾਲ ਪਹਿਲਾਂ ਇੱਕ ਕਰੂਰ ਔਰਤ ਵੱਲੋਂ ਇੱਕ 2 ਸਾਲ ਦੀ ਬੱਚੀ ਦਿਲਰੋਜ਼ ਨੂੰ ਅਗਵਾ ਕਰਨ ਤੋਂ ਬਾਅਦ ਟੋਆ ਪੁੱਟ ਕੇ ਜਿਉਂਦਾ ਹੀ ਦਫਨਾ ਕੇ ਉਸ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਨਾਲ ਹਰ ਪਾਸੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ। ਪੁਲਿਸ ਵੱਲੋਂ ਹਰਕਤ 'ਚ ਆਉਣ ਦੇ ਤੁਰੰਤ ਦੋਸ਼ੀ ਨੀਲਮ ਨਾਮ ਦੀ ਔਰਤ ਨੂੰ ਕਾਬੂ ਕਰ ਜਦੋਂ ਜਾਂਚ ਸ਼ੁਰੂ ਕੀਤੀ ਤਾਂ ਪੁਲਿਸ ਅਫਸਰਾਂ ਦੇ ਵੀ ਲੂੰ ਕੰਡੇ ਖੜੇ ਹੋ ਗਏ ਸਨ। ਅੱਜ ਉਸ ਮਾਮਲੇ ਵਿੱਚ 2.5 ਸਾਲ ਦੇ ਵਕਫੇ ਬਾਅਦ ਮਾਣਯੋਗ ਅਦਾਲਤ ਵੱਲੋਂ ਇੱਕ ਇਤਿਹਾਸਿਕ ਫੈਸਲਾ ਸੁਣਾਉਂਦੇ ਹੋਏ ਦੋਸ਼ੀ ਔਰਤ ਨੂੰ ਤਿੰਨ ਸਜ਼ਾਵਾਂ ਸੁਣਾਉਂਦੇ ਹੋਏ ਫਾਂਸੀ ਦੀ ਸਜ਼ਾ ਦਾ ਫੈਸਲਾ ਸੁਣਾਇਆ ਗਿਆ, ਜਿਸ ਦੇ ਮੁਤਾਬਿਕ ਅਗਵਾ ਮਾਮਲੇ 'ਚ ਆਖਰੀ ਸਾਹ ਤੱਕ ਸਲਾਖਾਂ ਪਿੱਛੇ ਰੱਖੇ ਜਾਣ ਦਾ ਹੁਕਮ, ਸਬੂਤ ਮਿਟਾਉਣ ਮਾਮਲੇ 'ਚ ਸਜ਼ਾ ਤੋਂ ਇਲਾਵਾ ਕਤਲ ਮਾਮਲੇ 'ਚ ਫਾਂਸੀ ਦੀ ਸਜ਼ਾ ਸੁਣਾਈ ਗਈ। ਫੈਸਲੇ ਤੋਂ ਬਾਅਦ ਦਿਲਰੋਜ਼ ਦੇ ਮਾਤਾ-ਪਿਤਾ ਅਤੇ ਹੋਰ ਪਰਿਵਾਰਕ ਮੈਂਬਰਾਂ ਵੱਲੋਂ ਜਿੱਥੇ ਆਪਣੇ ਵਕੀਲ ਸਾਹਿਬ ਦਾ ਧੰਨਵਾਦ ਕੀਤਾ, ਉੱਥੇ ਹੀ ਇਸ ਇਤਿਹਾਸਕ ਫੈਸਲੇ ਨੂੰ ਸੁਣਾਉਣ ਵਾਲੇ ਜੱਜ ਮੁਨੀਸ਼ ਸਿੰਗਲ ਦਾ ਵੀ ਧੰਨਵਾਦ ਕੀਤਾ ਗਿਆ ਅਤੇ ਕਿਹਾ ਕਿ ਉਹਨਾਂ ਦੀ ਬਦੌਲਤ ਹੀ ਅੱਜ ਉਹਨਾਂ ਦੀ ਬੇਟੀ ਦਿਲਰੋਜ਼ ਨੂੰ ਇਨਸਾਫ ਮਿਲਿਆ ਹੈ। ਲੁਧਿਆਣਾ ਤੋਂ ਦਰਸ਼ਨ ਰਾਣਾ ਦੀ ਖਾਸ ਰਿਪੋਰਟ।
ਹਾਂਜੀ, ਹਾਂਜੀ, ਹਾਂਜੀ ਸਰ।
ਮੈਂ ਘੁੰਮਣ ਸਰ ਦਾ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੇਰੇ ਕੋਲ ਕੋਈ ਵਰਡ ਹੀ ਨਹੀਂ ਘੁੰਮਣ ਸਰ ਦਾ ਲਈ ਕੋਈ ਕਹਿਣ ਨੂੰ ਜੀ। ਮੇਰੇ ਕੋਲ ਇੰਨੇ ਮੈਨੂੰ ਰੱਬ ਵਾਂਗੂ ਮੇਰੇ ਨਾਲ ਆਏ ਆ ਜੀ।
ਅੱਜ ਪਰਿਵਾਰ
ਮੇਰੇ ਫਾਦਰ ਨੇ ਜੀ ਘੁੰਮਣ ਸਾਹਿਬ, ਜਿਵੇਂ ਬੱਚੇ ਆਪਣੇ ਫਾਦਰ ਕਰਦੇ ਹੁੰਦੇ ਟਰੀਟ ਜੀ, ਏਦਾਂ ਮੈਨੂੰ ਉਹਨਾਂ ਨੇ ਗਾਈਡ ਕੀਤਾ ਜੀ।
ਅੱਜ ਪਰਿਵਾਰ ਪੂਰਾ ਪਾਠ ਕਰ ਰਿਹਾ, ਸਵੇਰ ਦਾ ਪਰਿਵਾਰ ਪਾਠ ਕਰ ਰਿਹਾ ਸੀ ਇੱਥੇ।
ਮੇਰੇ ਲਈ ਘੁੰਮਣ ਸਾਹਿਬ ਲਈ ਵੀਰੇ, ਮੈਂ ਸਾਰੀ ਸੰਗਤ ਨੂੰ ਬੇਨਤੀ ਕੀਤੀ, ਮੈਂ ਅਰਦਾਸ ਕਰੋ ਜੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ। ਮੈਂ ਸੰਗਤ ਦੀ ਅਰਦਾਸ ਕਬੂਲੀ ਗਈ ਜੀ। ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜੀ, ਜਿਨ੍ਹਾਂ ਨੇ ਮੇਰੀ ਅਰਦਾਸਾਂ ਕੀਤੀਆਂ ਜੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਜੀ। ਮੈਂ ਆਪਣੇ ਬੀਡੀ ਗੁਪਤਾ ਜੀ ਤੇ ਪਰਉਪਕਾਰ ਸਿੰਘ ਘੁੰਮਣ ਜੀ ਦਾ, ਮੇਰੇ ਕੋਲ ਕੋਈ ਵਰਡ ਹੀ ਨਹੀਂ ਗੇ ਜੱਜ ਸਾਹਿਬ ਦਾ, ਜਿਨ੍ਹਾਂ ਦਾ ਮੈਂ ਧੰਨਵਾਦ ਕਰ ਸਕਾਂ ਜੀ। ਹੁਣ ਅੱਗੇ ਤੋਂ ਇੱਕ ਐਗਜ਼ਾਮਪਲ ਸੈੱਟ ਹੋ ਗਈ, ਜੇ ਕੋਈ ਕਿਸੇ ਬੱਚੇ ਨੂੰ ਕੁਝ ਵੀ ਹੈਪਨ ਕਰੂਗਾ ਤਾਂ ਇੱਕ ਪਤਾ ਲੱਗੂ ਨਹੀਂ ਵੀ ਫਾਂਸੀ ਦੀ ਸਜ਼ਾ ਹੋਊਗੀ ਜੀ।
ਤਾਂ ਬਿਲਕੁਲ ਇਹ ਪਰਿਵਾਰ ਨੇ, ਤਾਂ ਅੱਜ ਕਿਸ ਤਰ੍ਹਾਂ ਦੇਖਦੇ ਹੋ ਜੀ, ਪੂਰਾ ਨਿਆਂ ਮਿਲ ਗਿਆ?
ਬੱਚੀ ਨੂੰ ਇਨਸਾਫ ਮਿਲਿਆ, ਸਭ ਦੀਆਂ ਦੁਆਵਾਂ, ਪੂਰੀ ਪ੍ਰੈਸ, ਘੁੰਮਣ ਸਰ, ਉਹਨਾਂ ਦਾ ਐਜ਼ ਅ ਫਾਦਰ ਮੈਨੂੰ ਟਰੀਟ ਕੀਤਾ, ਬੀਡੀ ਗੁਪਤਾ ਸਰ ਔਰ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਇੱਕ ਮਿਸਾਲ ਕਾਇਮ ਕਰਤੀ ਔਰ ਉਹ ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ 10 ਵਾਰੀ ਸੋਚੂਗਾ। ਮੈਨੂੰ ਮੇਰੀ ਰੂਹ ਨੂੰ ਸਕੂਨ ਮਿਲਿਆ ਅੱਜ। ਬੇਸ਼ੱਕ ਮੈਂ ਖਾਲੀ ਹੱਥ ਜਾ ਰਹੀ ਹਾਂ, ਮੇਰੇ ਕੋਲ ਦਿਲਰੋਜ਼ ਨਹੀਂ, ਪਰ ਮੇਰੇ ਅੰਦਰ ਦੀ ਰੂਹ ਨੂੰ ਸਕੂਨ ਮਿਲ ਗਿਆ ਕਿ ਮੈਂ ਉਹਨੂੰ ਸਜ਼ਾ ਦਵਾ ਦਿੱਤੀ ਆ। ਅਸੀਂ
ਕਿਸ ਤਰ੍ਹਾਂ ਇੰਤਜ਼ਾਰ ਕੀਤਾ? 2.5 ਸਾਲ ਦਾ ਤੁਸੀਂ ਵੀ ਇੰਤਜ਼ਾਰ ਕੀਤਾ ਸਜ਼ਾ ਦਿਵਾਉਣ ਦੇ ਵਿੱਚ, ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ, ਕਿੱਦਾਂ ਸਮਾਂ ਬਤੀਤ ਹੁੰਦਾ ਸੀ ਪੂਰਾ?
ਚਲੋ, ਇੰਤਜ਼ਾਰ ਭੁੱਲ ਗਏ, ਸਭ ਕੁਝ ਭੁੱਲ ਗਈ ਮੈਂ, ਸਭ ਕੁਝ ਭੁੱਲ ਗਈ। ਮੈਨੂੰ ਬਸ ਜੋ ਚਾਹੀਦਾ ਸੀ ਉਹ ਮਿਲ ਗਿਆ, ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਸੀ, ਉਹ ਮਿਲ ਗਈ।
ਰੋਜ਼ ਦੇ
ਬਹੁਤ ਜ਼ਿਆਦਾ ਸਾਥ ਦਿੱਤਾ ਔਰ ਇਹ ਉਹ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ ਜਿਹੜੇ ਗਵਾਹਾਂ ਨੇ ਸੱਚ ਜਿਹੜਾ ਹੈਗਾ ਅਦਾਲਤ ਦੇ ਸਾਹਮਣੇ ਲੈ ਕੇ ਆਂਦਾ ਔਰ ਉਹ ਸੱਚ ਦੀ ਬੁਨਿਆਦ ਦੇ ਉੱਤੇ ਜਿਹੜਾ ਹੈਗਾ ਵਾ ਅੱਜ ਮਾਨਯੋਗ ਜੱਜ ਸਾਹਿਬ ਮਨੀਸ਼ ਸਿੰਗਲ ਜੀ ਇਹ ਫੈਸਲਾ ਦੇ ਸਕੇ। ਇੱਕ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਬਲਿਕ ਪ੍ਰੋਸੀਕਿਊਟਰ ਸ਼੍ਰੀ ਬੀਡੀ ਗੁਪਤਾ ਜੀ ਦਾ, ਜਿਹੜੇ ਕਿ ਸ਼ੁਰੂ ਤੋਂ ਹੀ ਮੇਰੇ ਨਾਲ ਆਏ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਮਿਹਨਤ ਕੀਤੀ ਹੈ ਨਾਲ ਲੱਗ ਕੇ ਅਸੀਂ, ਔਰ ਇਹ ਕੇਸ ਨੂੰ ਅਸੀਂ ਇਸ ਮੁਕਾਮ ਤੱਕ ਪਹੁੰਚਾਇਆ ਹੈ। ਇੱਕ ਮਿਸਾਲ ਬਣ ਗਿਆ, ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਬਣ ਗਿਆ ਇਹ ਕੇਸ, ਤਾਂ ਕਿ ਕੋਈ ਬੰਦਾ, ਕੋਈ ਲੇਡੀ, ਕੋਈ ਬੱਚਾ ਕੋਈ ਇਦਾਂ ਦਾ ਜ਼ੁਲਮ ਨਾ ਕਰ ਸਕੇ।
ਨੱਪ ਯਾਰ ਉਹਨੂੰ ਯਾਰ, ਉਹਨੂੰ ਉੱਪਰ ਕਰਕੇ ਰੱਖ ਥੱਲੇ।
ਔਰ ਸਾਰਿਆਂ ਨੂੰ ਬੇਨਤੀ ਕਰਦਾ, ਅਰਦਾਸ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ, ਜਿਹੜਾ ਤੁਸੀਂ ਸਾਡੇ ਸਾਰਿਆਂ ਉਹਦੇ ਵਿੱਚ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਅੱਧਾ ਆਵਾਜ਼ ਬੰਦ ਹੋ ਜਾਣੀ।
ਔਰ ਮੀਡੀਆ ਦਾ ਸਪੈਸ਼ਲੀ ਮੈਂ ਬਹੁਤ thanks ਕਰਦਾ। ਇੱਕ ਮੈਂ ਰਹਿ ਗਿਆ ਸੀ, ਸੌਰੀ, ਮੈਂ ਉਹਦੀ ਗਲਤੀ ਮੰਨਦਾ।
नहीं, पहले तो पार्टी दो, पहले पार्टी। सर, क्या करने जाएंगे सर?
ਬੋਲੇ ਸੋ ਨਿਹਾਲ।
ਸਰ।
ਅਸਲ 'ਚ 2.5 ਸਾਲ ਦਾ ਸਮਾਂ ਜਿਹੜਾ ਬੜਾ ਇਮੋਸ਼ਨਲ ਸਮਾਂ ਸੀਗਾ, ਕਿਉਂਕਿ ਲੋਕਾਂ ਦੀਆਂ ਆਸਾਂ ਬਹੁਤ ਜ਼ਿਆਦਾ ਸੀਗੀਆਂ। ਸਾਰੇ ਵਰਲਡ ਓਵਰ ਆਸਾਂ ਲੋਕਾਂ ਦੀਆਂ ਸੀ। ਤਕਰੀਬਨ ਪਤਾ ਲੱਗਿਆ ਕਿ 3.5 ਕਰੋੜ ਬੰਦਾ ਕੰਟਰੋਲ ਕਰ ਰਿਹਾ ਸੀ ਕੇਸ ਨੂੰ। ਉਸ ਤੋਂ ਬਾਅਦ ਕਈ ਸਾਨੂੰ ਕਾਲਾਂ ਆਈਆਂ, ਅਨੋਨਿਮਸ ਕਾਲਸ ਆਈਆਂ, ਜਿਹੜੀਆਂ ਮੈਂ ਅਜੇ ਤੱਕ ਡਿਸਕਲੋਜ਼ ਨਹੀਂ ਕੀਤੀਆਂ, ਮੈਂ ਆਪਣੇ ਆਫਿਸ ਵਿੱਚ ਡਿਸਕਲੋਜ਼ ਨਹੀਂ ਕੀਤੀਆਂ, ਜਿਹ 'ਚ ਕਿ ਕਿਹਾ ਗਿਆ ਕਿ ਵਰਜੋ, ਇਹਨੂੰ ਛੱਡ ਦਿਓ ਕੇਸ ਨੂੰ। ਕਈ ਵਾਰੀ ਰਿਕੁਐਸਟ ਆਈ ਹੈ, ਕਈ ਥ੍ਰੈਟਸ ਆਈਆਂ, ਲੇਕਿਨ ਅਸੀਂ ਆਪਣੀ ਜਿਹੜੀ ਵਕਾਲਤ ਹੈਗੀ ਹੈ, ਉਹ ਪੇਸ਼ੇ ਦੇ ਉੱਤੇ ਸਾਰਿਆਂ ਨੇ ਇੱਕੋ ਹੀ ਸਾਡਾ ਸੀਗਾ ਕਿ ਖੜ੍ਹ ਕੇ ਇਨਸਾਫ ਜ਼ਰੂਰ ਦਿਵਾਉਣਾ ਹੈਗਾ ਔਰ ਅਸੀਂ ਆਪਣੇ ਪੇਸ਼ੇ ਨਾਲ, ਆਪਣੇ ਜਿਹੜਾ ਪ੍ਰੋਫੈਸ਼ਨ ਦੇ ਨਾਲ ਜਸਟਿਸ ਕਰਨਾ। ਸੋ ਅੱਜ ਪਹਿਲੀ ਵਾਰ ਮੈਂ ਗੱਲ ਡਿਸਕਲੋਜ਼ ਕਰ ਰਿਹਾ, ਮੈਂ ਤਾਂ ਡਿਸਕਲੋਜ਼ ਨਹੀਂ ਸੀ ਕੀਤੀ, ਕਿਉਂ ਕਾਰਨ ਸੀਗਾ ਕਿ ਕਿਤੇ ਪਰਿਵਾਰ ਜਿਹੜਾ ਹੈਗਾ ਉਹ ਥਿੜਕ ਨਾ ਜਾਵੇ ਜਾਂ ਜਿਹੜੇ ਗਵਾਹ ਉਹ ਥਿੜਕ ਨਾ ਜਾਣ। ਪਰ ਬਹੁਤ ਮਾਣ ਹੈ ਮੈਨੂੰ ਗਵਾਹਾਂ ਦੇ ਉੱਤੇ, ਬਹੁਤ ਮਾਣ ਹੈ ਪਰਿਵਾਰ ਦੇ ਉੱਤੇ, ਜਿਨ੍ਹਾਂ ਨੇ ਉਸ ਗੁਰੂ ਦੇ ਉੱਤੇ ਹੌਸਲਾ ਰੱਖਿਆ, ਉਸ ਗੁਰੂ ਦੇ ਉੱਤੇ ਆਸਾ ਰੱਖਿਆ ਤੇ ਆਸਾ ਰੱਖ ਕੇ ਅੱਜ ਜਿਹੜਾ ਹੈਗਾ ਅਸੀਂ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਹੋ ਸਕੇ।
ਘੁੰਮਣ ਸਾਹਿਬ, ਕਹਿੰਦੇ ਕਿ ਕੁਝ ਗਵਾਹ ਜਿਹੜੇ ਨੇ ਬਾਹਰ ਵੀ ਚਲੇ ਗਏ ਸੀ, ਵਿਦੇਸ਼ਾਂ 'ਚ ਚਲੇ ਗਏ ਸੀ, ਗਵਾਹ ਵੀ ਵਾਪਸ ਬੁਲਾਏ ਨੇ।
ਕੁਝ ਗਵਾਹ ਲੁਧਿਆਣੇ ਤੋਂ ਬਾਹਰ ਗਏ ਸੀਗੇ, ਉਹਨਾਂ ਨੂੰ ਵਾਪਸ ਬੁਲਾਇਆ ਗਿਆ। ਮੈਂ ਵਿਦੇਸ਼ ਦੀ ਵਰਡ ਯੂਜ਼ ਕੀਤਾ, ਤੁਹਾਨੂੰ ਸ਼ਾਇਦ ਯਾਦ ਹੋਣਾ, ਅੱਗੇ ਮੈਂ ਕਿਹਾ ਸੀਗਾ ਕਿ ਉਹ ਵਕਤ ਲੱਗ ਗਿਆ ਇਹਨੂੰ ਕੇਸ ਨੂੰ ਖਤਮ ਕਰਨ ਲੱਗਿਆ, ਕਿਉਂ ਕੁਝ ਗਵਾਹ ਜਿਹੜੇ ਹੈਗੇ ਆ, ਕਿਉਂ ਵਕਤ ਜਦੋਂ ਬੀਤਦਾ ਹੈਗਾ, ਕੋਈ ਕੋਵਿਡ ਦਾ ਪੀਰੀਅਡ ਸੀਗਾ, ਥੋੜੇ ਬਾਹਰ ਚਲੇ ਗਏ ਸੀ, ਲੁਧਿਆਣੇ ਤੋਂ ਆਪਣੇ ਕੰਮ ਦੇ ਸਿਲਸਿਲੇ ਗਏ ਹੋਣੇ ਆ, ਲੇਕਿਨ ਉਹ ਸਾਰਿਆਂ ਨੂੰ ਬੇਨਤੀ ਕੀਤੀ ਗਈ ਔਰ ਉਹ ਆ ਕੇ ਉਹਨਾਂ ਸਾਰਿਆਂ ਨੇ ਆ ਕੇ ਇੱਥੇ ਆਪਣੀ ਗਵਾਹੀ ਦਿੱਤੀ ਹੈ।
ਸਰ, ਫਾਂਸੀ ਦੀ ਸਜ਼ਾ?
ਫਾਂਸੀ ਸਜ਼ਾ ਦਾ ਇੱਕ ਮੈਸੇਜ ਹੈ ਸੁਸਾਇਟੀ ਵਾਸਤੇ, ਇੱਕ ਜੁਡੀਸ਼ੀਅਲ ਮੈਸੇਜ ਹੈ ਕਿ ਜਿਹੜੀ ਜੁਡੀਸ਼ਰੀ ਹੈਗੀ ਹੈ, ਉਹਦੀ ਕਲਮ 'ਚ ਬਹੁਤ ਤਾਕਤ ਹੈ।
ਜਿਹੜਾ ਅਖੀਰ ਦੇ ਵਿੱਚ ਜਿਹੜਾ ਫੈਸਲਾ ਹੈਗਾ, ਉਹ ਜੁਡੀਸ਼ਰੀ ਦੇ ਹੱਥ 'ਚ ਹੈ। ਔਰ ਸਾਰੇ ਅੱਜ ਲੋਕੀ ਜਿਹੜੇ ਹੈਗੇ ਆ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਜਿਹੜੇ ਬੈਠੇ ਲੋਕ ਆ, ਉਹ ਅੱਜ ਜੁਡੀਸ਼ੀਅਲ ਆਫਸਰ ਦਾ ਇੰਡੀਅਨ ਜੁਡੀਸ਼ੀਅਲ ਸਿਸਟਮ ਦੇ ਉੱਤੇ ਔਰ ਸਪੈਸ਼ਲੀ ਜਿਹੜਾ ਹੈਗਾ ਵਾ ਟ੍ਰਾਇਲ ਕੋਰਟਸ ਦੇ ਉੱਤੇ ਇੱਕ ਭਰੋਸਾ ਲੋਕਾਂ ਦਾ ਹੋ ਗਿਆ। ਔਰ ਜਿਹੜਾ ਅੱਗੇ ਵੀ ਸੀਗਾ, ਮੈਂ ਤਾਂ ਕਹਿੰਦਾ, ਪਰ ਬੈਸਟ ਜੁਡੀਸ਼ੀਅਲ ਸਿਸਟਮ ਜਿਹੜਾ ਹੈਗਾ ਸਾਡਾ ਇੰਡੀਆ ਦਾ ਜੁਡੀਸ਼ੀਅਲ ਸਿਸਟਮ ਹੈ, ਇਹ ਤੋਂ ਬੈਟਰ ਜੁਡੀਸ਼ੀਅਲ ਸਿਸਟਮ ਪੂਰੇ ਵਰਲਡ 'ਚ ਨਹੀਂ ਹੈਗਾ।
ਲਗਾਤਾਰ ਤਰੀਕ ਤੋਂ ਤਰੀਕ ਪੈ ਰਹੀ ਸੀਗੀ, ਅੱਜ ਜਦੋਂ ਜੱਜ ਸਾਹਿਬ ਨੇ ਫੈਸਲਾ ਸੁਣਾਇਆ ਤਾਂ ਕਿਸ ਤਰ੍ਹਾਂ ਦੀ ਅੰਦਰ ਉਮੀਦ ਸੀ ਜਦੋਂ ਤੁਸੀਂ ਅੰਦਰ ਗਏ ਸੀ ਕਿ ਲੱਗਦਾ ਕਿ ਅੱਜ ਫਾਈਨਲ ਫੈਸਲਾ ਹੋ ਜਾਏਗਾ ਇਸ ਤੇ?
ਨਹੀਂ, ਸਾਨੂੰ ਅੱਜ ਜੱਜ ਸਾਹਿਬ ਨੇ ਸਵੇਰੇ 10 ਵਜੇ ਦਾ ਹੁਕਮ ਲਾਇਆ ਸੀ। ਸਵੇਰੇ 10 ਵਜੇ ਇਹਨਾਂ ਨੇ ਅੱਜ ਕੁਆਂਟਮ ਸੁਣਾਉਣਾ ਸੀਗਾ। ਪਹਿਲੇ ਤਾਂ ਤਰੀਕਾਂ ਤੇ ਬਹਿਸਾਂ ਹੁੰਦੀਆਂ ਰਹੀਆਂ ਸਾਡੀਆਂ, ਬਹੁਤ ਲੰਬੀ ਬਹਿਸ ਚੱਲੀ ਹੈ। ਔਰ ਅੱਜ ਜਿਹੜਾ ਸੀਗਾ 10 ਵਜੇ ਤੱਕ, ਕਿਉਂਕਿ ਨੀਲਮ ਜਿਹੜੀ ਦੋਸ਼ਣ ਹੈਗੀ ਹੈ, ਉਹਨੂੰ ਜੇਲ੍ਹ ਦੇ ਵਿੱਚੋਂ ਲਿਆਉਣ ਟਾਈਮ ਲੱਗ ਗਿਆ, ਇਸ ਕਰਕੇ ਜਦੋਂ ਆਏ ਹੈਗੇ ਆ ਤੇ ਪੇਸ਼ ਕੀਤਾ ਤੇ ਨਾਲ ਹੀ ਜੱਜ ਸਾਹਿਬ ਨੇ ਫੈਸਲਾ ਸੁਣਾਤਾ।
ਐਗਜ਼ੈਕਟਲੀ ਕਿਹੜੀ ਸਜ਼ਾ, ਥੋੜੀ ਦੱਸ ਦਿਓ ਕਿਸ ਤਰ੍ਹਾਂ ਸਜ਼ਾ ਹੈ, ਟੈਕਨੀਕਲ ਸਜ਼ਾ ਕਿਹੜੀ ਹੈਗੀ?
ਕੋਰਟ ਵਿੱਚ ਉਹਨਾਂ ਵੱਲੋਂ ਕੁਝ ਸਜ਼ਾ ਨੂੰ ਲੈ ਕੇ?
ਦੋਸ਼ੀ ਵੱਲੋਂ ਕਿਹਾ ਗਿਆ ਕਿ ਮੈਂ ਇੱਕ ਵਿਧਵਾ, ਆਪਣਾ ਡਿਵੋਰਸੀ ਲੇਡੀ ਆ ਤੇ ਮੇਰੇ ਫਾਦਰ ਦੀ ਡੈਥ ਹੋ ਗਈ, ਮੇਰੇ ਦੋ ਛੋਟੇ ਬੱਚੇ ਆ ਤੇ ਮੈਂ ਆਪਣੀ ਗਲਤੀ ਤੋਂ ਮਹਿਸੂਸ ਕਰਦੀ ਆ ਤੇ ਮੈਨੂੰ ਮਾਫ ਕੀਤਾ ਜਾਵੇ ਤੇ ਮੈਨੂੰ ਲੀਨੀਐਂਟ ਵਿਊ ਲਿਆ ਜਾਵੇ। ਇਹ ਦੋਸ਼ੀ ਵੱਲੋਂ ਅੱਜ ਰਿਟਨ ਪਲੀ ਦਿੱਤੀ ਗਈ ਹੈ।
ਤਾਂ ਹੁਣ ਇਹ ਫਾਂਸੀ ਦੀ ਸਜ਼ਾ ਜਿਹੜੀ ਹੈ ਅੱਜ ਦੇ ਦਿੱਤੀ?
ਹਾਂਜੀ, ਅੱਜ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ ਜੀ ਔਰ ਇੱਕ ਰੇਅਰੈਸਟ ਆਫ the rare case ਹੈ, ਕਿਸੇ ਲੇਡੀ ਨੂੰ ਦਿੱਤੀ ਹੈ।
ਤਾਂ ਬਿਲਕੁਲ, ਤਾਂ ਦਿਲਰੋਜ਼ ਅੱਜ ਵਧਾਈਆਂ ਦੇ ਵੀ ਚਾਹੇ ਫੋਨ ਆ ਰਹੇ ਨੇ, ਪਰ ਅਫਸੋਸ ਵੀ ਆ ਕਿ ਬੇਟੀ ਅੱਜ ਵਿੱਚ ਨਹੀਂ ਹੈਗੀ ਆ। ਤਾਂ ਕਿਸ ਤਰ੍ਹਾਂ ਦੇਖਦੇ ਹੋ, ਵਧਾਈਆਂ ਦੇ ਵੀ ਫੋਨ ਆ ਰਹੇ ਨੇ ਪਰ ਬੇਟੀ ਵਿੱਚ ਨਹੀਂ, ਅਫਸੋਸ ਇਹ ਵੀ ਆ।
ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦਾ ਸੱਚਾ ਪਾਤਸ਼ਾਹ ਦਾ, ਰੱਬ ਦਾ, ਜਿਨ੍ਹਾਂ ਨੇ ਮੇਰੇ ਦੁੱਖ ਦੇ ਟਾਈਮ ਤੇ ਇੰਨੀ ਵਧੀਆ ਸਜ਼ਾ ਸੁਣਾਤੀ ਉਹਨੇ ਜੀ। ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਇਹ ਜਿਹੜੇ ਜੱਜ ਸਾਹਿਬ ਹੈ, ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ। ਇੱਥੇ ਦੇ ਨਹੀਂ, ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ। ਮੈਂ ਹੱਥ ਜੋੜ ਕੇ ਜਿਹੜੇ ਪ੍ਰਸ਼ਾਸਨ ਉਹਨਾਂ ਦੇ ਮੂਹਰੇ ਬੇਨਤੀ ਕਰਦਾ, ਇਹ ਜੱਜ ਸਾਹਿਬ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ। ਠੀਕ ਹੈ, ਜਿਹੜਾ ਸਾਨੂੰ ਇਨਸਾਫ ਦਿੱਤਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਤਾ ਅੱਜ, ਇਹ ਜੱਜ ਸੁਪਰੀਮ ਕੋਰਟ ਦੇ ਚਾਹੀਦੇ ਆ। ਦੂਜੇ ਨੰਬਰ ਤੇ ਪਰਉਪਕਾਰ ਘੁੰਮਣ ਜੀ ਤੇ ਬੀਡੀ ਗੁਪਤਾ, ਇਹਨਾਂ ਦਾ ਮੈਂ ਜ਼ਿੰਦਗੀ 'ਚ ਦੇਣ ਨਹੀਂ ਦੇ ਸਕਦਾ। ਤੁਹਾਡੇ ਜ਼ਰੀਏ ਮੀਡੀਆ ਦੇ ਰਾਹੀਂ ਕਹਿੰਦਾ, ਜ਼ਿੰਦਗੀ 'ਚ ਮੈਂ ਦੇਣ ਨਹੀਂ ਦੇ ਸਕਦਾ, ਜਿਹੜੀ ਅੱਜ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਵਾਈ ਆ ਜੀ।
ਹਾਂਜੀ। ਤਾਂ ਅੱਜ ਇਹ ਖੁਸ਼ੀ ਦੇ ਵੀ ਆਂਸੂ ਸਮਝ ਸਕਦੇ ਆਪਾਂ ਇਹਨੂੰ?
ਖੁਸ਼ੀ ਤਾਂ ਬਹੁਤ ਆ, ਪਰ ਕਮੀ ਇਸ ਚੀਜ਼ ਦੀ ਆ ਜਿਹੜੀ ਸਾਡੇ 'ਚ ਦਿਲਰੋਜ਼ ਹੈ ਨਹੀਂ ਅੱਜ।
ਦਿਲਰੋਜ਼ ਹੈ ਨਹੀਂ।
ਹਾਂਜੀ, ਅੱਜ ਉਹਦਾ ਥੋੜਾ ਜਿਹਾ ਦਰਦ ਸਾਨੂੰ ਘਟ ਗਿਆ, ਸਾਡੇ ਦਿਨ ਚੰਗੇ ਆ ਗਏ ਉਹਨਾਂ।
ਸਮਾਂ ਕਿਸ ਤਰ੍ਹਾਂ ਬਤੀਤ ਹੋਇਆ? 2.5 ਸਾਲ ਲੱਗੇ ਸਜ਼ਾ ਦਵਾਉਣ ਨੂੰ, ਅੱਜ ਫਾਈਨਲ ਸਜ਼ਾ ਆ ਗਈ।
ਅੱਜ ਬੇਟੇ ਜਿਹੜਾ ਸਮਾਂ ਬਤੀਤ ਹੋਇਆ, ਹੁਣ ਤੱਕ ਤਾਂ ਸਾਨੂੰ ਮਾੜਾ ਲੱਗਦਾ, ਲੇਕਿਨ ਅੱਜ ਕਹਿੰਦੇ ਆ ਤੇ ਵਧੀਆ ਬਤੀਤ ਹੋਇਆ। ਜੋ ਟਾਈਮ ਲੱਗਿਆ ਠੀਕ ਲੱਗਿਆ ਬੇਟੇ, ਜੱਜ ਸਾਹਿਬ ਦਾ ਐਡਾ ਫੈਸਲਾ ਲੈਣਾ ਸੀ, ਟਾਈਮ ਤਾਂ ਲੱਗਣਾ ਸੀ।
ਦਿਲਰੋਜ਼ ਵਾਸਤੇ ਕੁਝ ਦੋਸ਼
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Sanatandarshan Samachar। ਮੈਂ ਤੁਹਾਡਾ ਆਪਣਾ ਦਰਸ਼ਨ ਰਾਣਾ। ਅੱਜ ਤੁਹਾਨੂੰ ਉਸ ਜਗ੍ਹਾ ਤੇ ਮੈਂ ਲੈ ਕੇ ਆਇਆ ਹੂੰ ਜਿਸ ਜਗ੍ਹਾ ਤੇ 2.5 ਸਾਲ ਪਹਿਲਾਂ ਇੱਕ ਦਰਿੰਦਗੀ ਦਿਖਾਈ ਗਈ। ਇੱਕ ਲੇਡੀਜ਼ ਵੱਲੋਂ ਮਾਸੂਮ ਨੂੰ ਇੱਥੇ ਦਫਨ ਕੀਤਾ ਗਿਆ, ਜਿੰਦੀ ਨੂੰ ਦਫਨ ਕੀਤਾ ਗਿਆ। ਜਦੋਂ ਉਹਨੂੰ ਕੱਢਿਆ ਗਿਆ ਤੇ ਉਹਦੇ ਕੰਨਾਂ ਚੋਂ, ਮੂੰਹ ਚੋਂ ਰੇਤਾ ਨਿਕਲਦਾ ਪਿਆ ਸੀ, ਕਿਉਂਕਿ ਜਿੱਦਾਂ ਹੀ ਉਹ ਆਵਾਜ਼ ਕੱਢਦੀ ਸੀ ਲੇਡੀਜ਼, ਉਹਦੇ ਮੂੰਹ ਦੇ ਵਿੱਚ ਰੇਤੇ ਦਾ ਬੁੱਟ ਭਰ ਕੇ ਪਾ ਦਿੰਦੀ ਸੀ। ਤੁਸੀਂ ਦੇਖੋ ਉਹ ਮਾਸੂਮ ਕਿੰਨੀ ਕੁ ਤੜਫੀ ਹੋਣੀ ਉਸ ਦੌਰਾਨ।
ਅੱਜ ਇੱਥੇ ਆਉਣ ਦਾ, ਲੈ ਜਾਣ ਦਾ, ਜਿਹੜਾ ਤੁਸੀਂ ਦਰਸ਼ਕਾਂ ਨੂੰ ਮੈਂ ਇੱਥੇ ਲੈ ਕੇ ਆਇਆ, ਉਹਦਾ ਮਕਸਦ ਸਿਰਫ ਇੱਕੋ ਹੀ ਹੈ, ਕਿਉਂਕਿ ਅਸੀਂ ਧੰਨਵਾਦ ਕਰਦੇ ਹਾਂ ਉਸ ਕੋਰਟ ਦਾ, ਉਸ ਜੱਜ ਸਾਹਿਬ ਦਾ, ਉਹ ਅਦਾਲਤਾਂ ਦਾ, ਜਿਨ੍ਹਾਂ ਨੇ ਅੱਜ ਉਸ ਦਰਿੰਦਗੀ ਕਰਨ ਵਾਲੀ ਮਹਿਲਾ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਕਿਉਂਕਿ ਇੱਕ ਲੇਡੀਜ਼ ਨੂੰ ਫਾਂਸੀ ਦੀ ਸਜ਼ਾ ਸੁਣਾਉਣਾ ਵਾਕਈ ਇੱਕ ਇਤਿਹਾਸਿਕ ਫੈਸਲਾ ਹੈ। ਕਿਉਂਕਿ ਇਹ ਫੈਸਲੇ ਦੇ ਜ਼ਰੀਏ ਜਿਹੜੇ ਉਹ ਲੋਕ ਨੇ ਜਿਹੜੇ ਕ੍ਰਾਈਮ ਕਰਦੇ ਨੇ, ਜਿਹੜਾ ਆਪਣੇ ਆਪ ਨੂੰ ਭੁੱਲ ਜਾਂਦੇ, ਆਪਣੇ ਆਪ ਨੂੰ ਰੱਬ ਮੰਨਣ ਲੱਗ ਜਾਂਦੇ ਹੈ ਤੇ ਐਡੇ ਐਡੇ ਕ੍ਰਾਈਮ ਕਰਦੇ ਹੈ, ਉਹ ਇਹ ਵੀ ਨਹੀਂ ਦੇਖਦੇ ਕਿ ਕੋਈ ਮਾਸੂਮ ਹੈ ਜਾਂ ਕੋਈ ਕਿੱਦਾਂ ਦਾ ਬੰਦਾ ਹੈ, ਉਹਨਾਂ ਨੂੰ ਵੀ ਇੱਕ ਸਬਕ ਮਿਲੂਗਾ। ਕਿਉਂਕਿ ਅੱਜ ਜਿਹੜਾ ਜੱਜ ਸਾਹਿਬ ਨੇ ਉਹਨਾਂ ਨੂੰ, ਉਸ ਲੇਡੀਜ਼ ਨੂੰ, ਨੀਲਮ ਨਾਮ ਦੀ ਜਿਹੜੀ ਮਹਿਲਾ ਸੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਉਹ ਮਾਸੂਮ ਜਿਹੜੀ ਇੱਥੇ ਦਫਨਾਈ ਗਈ ਸੀ, ਜਿਹਨੂੰ ਮਾਰਿਆ ਗਿਆ ਸੀ, ਉਹ ਇੱਕ ਲੇਡੀ ਜਿਹਨੂੰ ਆਪਣੀ ਮਾਸੀ ਦੀ ਤਰ੍ਹਾਂ ਕਰਦੀ ਸੀ, ਉਹਦੀ ਐਕਟਿਵਾ ਤੇ ਉਹਨੂੰ ਬਿਠਾ ਕੇ ਲੈ ਕੇ ਆਈ। ਤੁਸੀਂ ਇਹ ਸੋਚੋ ਉਹਦੇ ਅਰਮਾਨ ਕੀ ਹੋਣੇ ਤੇ ਉਹ ਕਿਹੜੇ ਮਾਂ ਪਿਓ ਜਿਹੜੇ ਅੱਜ ਉਹ ਇੱਕ ਪਾਸੋਂ ਖੁਸ਼ ਵੀ ਸੀ ਤੇ ਰੋ ਵੀ ਰਹੀ ਸੀ, ਕਿਉਂਕਿ ਖੁਸ਼ ਤਾਂ ਸਿਰਫ ਇਸ ਕਰਕੇ ਸੀ ਅੱਜ ਉਹਨਾਂ ਦੀ ਬੇਟੀ ਨੂੰ ਇਨਸਾਫ ਮਿਲਿਆ, ਇੱਕ ਮਾਸੂਮ ਨੂੰ ਇਨਸਾਫ ਮਿਲਿਆ। ਦੂਜੇ ਪਾਸੇ ਰੋ ਇਸ ਲਈ ਰਹੀ ਸੀ ਕਿ ਉਸ ਮਾਸੂਮ ਨੂੰ ਅੱਜ ਵੀ ਉਹ ਪਾ ਨਹੀਂ ਸਕਦੇ। ਇਹ ਉਹੀ ਜਗ੍ਹਾ ਹੈ ਜਿੱਥੇ ਆ ਮੇਰੇ ਪਿੱਛੇ ਇਹ ਜਿਹੜੇ ਜਗ੍ਹਾ ਦੇਖ ਰਹੇ ਹੋ, ਇਸੇ ਜਗ੍ਹਾ ਤੇ ਉਸ ਨੀਲਮ ਨਾਂ ਦੀ ਮਹਿਲਾ ਵੱਲੋਂ ਦਰਿੰਦਗੀ ਦਿਖਾਈ ਗਈ ਸੀ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇਹ ਉਹੀ ਜਗ੍ਹਾ ਹੈ, ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਉਹੀ ਹੈ। ਇੱਥੇ ਖੜੇ ਹੋਣ ਤੋਂ ਦੌਰਾਨ ਸਾਡੀ ਵੀ ਲੱਤਾਂ ਕੰਬਦੀਆਂ, ਕਿਉਂਕਿ ਸਾਨੂੰ ਉਹ ਮਾਸੂਮ ਦਾ ਚਿਹਰਾ ਬਾਰ-ਬਾਰ ਸਾਡੇ ਚਿਹਰੇ ਦੇ ਸਾਹਮਣੇ ਆ ਰਿਹਾ। ਆਓ ਤੁਹਾਡੇ ਨਾਲ ਗੱਲ ਕਰਾਂਦੇ ਹਾਂ। ਇੱਥੇ ਇੱਕ ਗਵਾਂਢੀ ਹੈ, ਆਪਾਂ ਉਹਨਾਂ ਨੂੰ ਚਸ਼ਮਦੀਦ ਤਾਂ ਨਹੀਂ ਕਹਿ ਸਕਦੇ, ਪਰ ਜਦੋਂ ਉਹ ਕਹਿੰਦੇ ਵੀ ਜਦੋਂ ਇੱਥੇ ਪੁਲਿਸ ਆਈ, ਜਦੋਂ ਮਾਸੂਮ ਨੂੰ ਕੱਢਿਆ ਤੇ ਉਸ ਦੌਰਾਨ ਜਦੋਂ ਉਹਨਾਂ ਨੇ ਦੇਖਿਆ ਤੇ ਉਹਨਾਂ ਦੀ ਅੱਖਾਂ ਭਰ ਆਈ ਸੀ। ਆਓ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਸਰ ਆਪਣਾ?
ਜੀਤ ਰਾਮ ਜੀ।
ਜੀਤ ਰਾਮ ਜੀ, ਜਿਹੜਾ ਤੁਸੀਂ ਉਸ ਦੌਰਾਨ ਜਦੋਂ ਇੱਥੇ ਪੁਲਿਸ ਆਈ ਹੈ, ਉਹ ਮਾਸੂਮ ਨੂੰ ਜਦੋਂ ਇੱਥੋਂ ਬਾਹਰ ਕੱਢਿਆ ਤੇ ਤੁਸੀਂ ਉਹਨਾਂ ਨੂੰ ਵੇਖਿਆ ਸੀ ਉਦੋਂ?
ਹਾਂਜੀ, ਹਾਂਜੀ।
ਤੁਹਾਨੂੰ ਕਿੱਦਾਂ ਲੱਗਿਆ ਸੀ ਉਸ ਦੌਰਾਨ?
ਉਹ ਇੱਦਾਂ ਲੱਗਿਆ ਵੀ ਜੇ 10-15 ਮਿੰਟ ਪਹਿਲਾਂ ਆ ਜਾਂਦੀ ਪੁਲਿਸ, ਕੱਢ ਲੈਂਦੇ, ਸ਼ਾਇਦ ਬੱਚੀ ਬਚ ਜਾਂਦੀ।
ਕਿਤੇ ਨਾ ਕਿਤੇ ਜਾਨ ਬਚ ਜਾਣੀ ਸੀ।
ਬਚ ਜਾਂਦੀ।
ਪਰ ਜਿਹੜੀ ਉਹ ਲੇਡੀਜ਼ ਨੇ ਇੱਦਾਂ ਦੀ ਦਰਿੰਦਗੀ ਦਿਖਾਈ, ਤੁਸੀਂ ਉੱਦਾਂ ਦੀ ਉਹ ਲੇਡੀਜ਼ ਨੂੰ ਕੀ ਕਹਿਣਾ ਚਾਹੋਗੇ?
ਉਹ ਤਾਂ ਜਿਹੜੀ ਅਦਾਲਤ ਨੇ ਫੈਸਲਾ ਦਿੱਤਾ, ਬਹੁਤ ਵਧੀਆ ਕੀਤਾ।
ਮਤਲਬ ਜਿਹੜਾ ਇਤਿਹਾਸਿਕ ਫੈਸਲਾ ਅੱਜ ਆਇਆ ਜੱਜ ਸਾਹਿਬ ਵੱਲੋਂ ਕਿ ਉਹਨੂੰ ਇੱਕ ਫਾਂਸੀ ਦੀ ਸਜ਼ਾ, ਤਿੰਨ ਸਜ਼ਾ ਸੁਣਾਈ ਗਈਆਂ ਬਕਾਇਦਾ, ਤੇ ਉੱਦਾਂ ਦੀ ਸਜ਼ਾ ਉਹਨੂੰ ਸੁਣਾਈ ਗਈ ਹੈ। ਤੁਸੀਂ ਇਸ ਫੈਸਲੇ ਤੋਂ ਕਿੰਨਾ ਆਪਣੇ, ਤੁਹਾਡੇ ਕੀ ਭਾਵ ਹੈ, ਕੀ ਪ੍ਰਗਟ ਕਰਨਾ ਚਾਹੋਗੇ?
ਇਹ ਤਾਂ ਬਹੁਤ ਵਧੀਆ ਕੀਤਾ। ਅੱਜ YouTube ਤੇ ਦਿਖਾ ਰਹੇ ਸੀ, ਬੱਚੀ ਵੀ ਦਿਖਾ ਰਹੇ ਸੀ, ਉਸ ਟਾਈਮ ਬੱਚੀ ਦੇਖੀ ਨਹੀਂ ਸੀ ਜਾਂਦੀ। ਉਸ ਟਾਈਮ ਵੀ ਜਿਹੜੀ ਸੀਨ ਆ ਅੱਗੇ ਘੁੰਮ ਰਿਹਾ।
ਲੇਕਿਨ ਮਤਲਬ ਤੁਸੀਂ ਆਪਣੇ ਅੱਖਾਂ ਨਾਲ ਉਹ ਸੀਨ ਦੇਖੇ ਸੀ ਇੱਥੇ?
ਹਾਂਜੀ, ਹਾਂਜੀ, ਹਾਂਜੀ। ਤੇ ਉਹ ਜਿਹੜਾ ਫੈਸਲਾ ਕੀਤਾ ਜੱਜ ਸਾਹਿਬ ਦਾ ਵੀ ਧੰਨਵਾਦ, ਅਦਾਲਤ ਦਾ ਤੇ ਪੁਲਿਸ ਦਾ ਵੀ। ਜਿਹੜਾ ਪੁਲਿਸ ਨੇ ਫਟਾਫਟ ਸ਼ਾਇਦ ਕੀਤਾ ਤਾਂ ਆਪਣੀ ਤੇ ਉਹਨਾਂ ਤਸੱਲੀ ਕਰਤੀ, ਲੇਕਿਨ ਉਹ ਰੱਬ ਨੂੰ ਮਨਜ਼ੂਰ ਜਿਹੜਾ ਸੀਗਾ ਉਹ ਤੇ ਹੋਣਾ ਹੀ ਸੀਗਾ।
ਜੀ।
ਤੇ ਇਹ ਪਰਮਾਤਮਾ ਨੇ ਉਹਨਾਂ ਜੱਜ ਸਾਹਿਬ ਦੀ ਮਿਹਰ ਕੀਤੀ ਜਿਹੜਾ ਇਹ ਫੈਸਲਾ ਦਿੱਤਾ।
ਬਹੁਤ ਵਧੀਆ ਫੈਸਲਾ ਹੋਇਆ ਇਹ, ਤੇ ਪਰਮਾਤਮਾ ਜੱਜ ਸਾਹਿਬ ਦੀ ਉਮਰ ਲੰਬੀ ਕਰੇ ਤੇ ਇਹਨਾਂ ਨੂੰ ਭਾਣਾ ਮੰਨਣ ਦਾ ਰੱਬ ਬਖਸ਼ੇ।
ਕਿਤੇ ਨਾ ਕਿਤੇ ਉਹ ਜਿਹੜਾ ਇੱਕ ਕਹਿੰਦੇ ਡਰਾਵਣਾ ਦਿਨ ਸੀਗਾ ਉਹ, ਮਤਲਬ ਉਹ ਯਾਦ ਕਰਕੇ ਅੱਜ ਵੀ ਰੋਂਗਟੇ ਖੜੇ ਹੁੰਦੇ?
ਹਾਂਜੀ, ਹਾਂਜੀ, ਹਾਂਜੀ। ਅੱਜ ਫੋਟੋ ਦੇਖ ਕੇ ਉਹੀ ਯਾਦ ਆ ਰਹੀ, ਉਹੀ ਰੀਲ ਘੁੰਮ ਰਹੀ ਆ, ਮੇਰੇ ਕੋਲ ਗੱਲ ਨਹੀਂ ਹੋ ਰਹੀ।
ਦੇਖੋ,
ਕਿਉਂਕਿ ਉਹ ਬੱਚੇ ਦੀ ਫੋਟੋ ਜਦੋਂ ਦੇਖ ਰਹੇ ਹਾਂ ਜੀ, ਰੋਣਾ ਆਉਂਦਾ, ਫੁੱਲ ਵਰਗੀ ਬੱਚੀ ਜੀ। ਤੇ ਉਹ ਦੇਖੋ, ਚਾਹੀਦਾ ਨਹੀਂ ਸੀ ਇਹ।
ਇਹਨਾਂ ਦੀ ਆਵਾਜ਼ ਲੜਖੜਾ ਰਹੀ ਹੈ ਜੀਤ ਰਾਮ ਜੀ, ਕਿਉਂਕਿ ਉਹਨਾਂ ਦੇ ਇੱਕ ਪਿਆਰ ਜਿਹੜਾ ਭਾਵ ਹੁੰਦਾ ਨਾ, ਕਿਤੇ ਨਾ ਕਿਤੇ ਇਨਸਾਨੀਅਤ ਜਿਹਦੇ ਦਿਲ 'ਚ ਹੈਗੀ ਹੈ, ਉਹ ਚਿਹਰਾ ਇਹਨਾਂ ਨੂੰ ਅੱਜ ਵੀ ਕਹਿੰਦੇ ਮੈਂ YouTube ਤੇ ਜਦੋਂ ਖਬਰਾਂ ਦੇਖੀਆਂ ਤੇ ਉਹ ਜੱਜ ਸਾਹਿਬ ਦਾ ਦੁਆ ਕਰਦੇ ਆ, ਲੰਬੀਆਂ ਉਮਰਾਂ ਮੰਗਦੇ ਆ ਉਹਨਾਂ ਦੀ ਵੀ ਐਦਾਂ ਦਾ ਇਤਿਹਾਸਿਕ ਫੈਸਲਾ, ਕਿਉਂਕਿ ਉਹਦਾ ਕਾਰਨ ਇਹ ਹੈ, ਦਿਲਰੋਜ਼ ਬੇਸ਼ੱਕ ਇਹਨਾਂ ਦੀ ਆਪਣੀ ਨਾ ਹੋ ਕੇ, ਪਰ ਇਹਨਾਂ ਦੇ ਦਿਲ 'ਚ ਇੱਕ ਜਗ੍ਹਾ ਉਸ ਟਾਈਮ ਬਣ ਗਈ ਸੀ, ਕਿਉਂਕਿ ਮਾਸੂਮ ਜਦੋਂ ਬੱਚਾ ਆਪਾਂ ਨੂੰ ਰੋਡ ਤੇ ਵੀ ਕਿਤੇ ਮਿਲ ਜਾਵੇ, ਆਪਣੇ ਮਨ 'ਚ ਏਡਾ ਕੁ ਪਿਆਰ ਪੈਦਾ ਹੋ ਜਾਂਦਾ ਕਿ ਆਪਾਂ ਬੱਚੇ ਨੂੰ ਗਲ ਲਾ ਲੈਂਦੇ ਨੇ। ਪਰ ਇਹਨਾਂ ਨੇ ਉਹ ਸੀਨ ਦੇਖਿਆ ਉਸ ਦੌਰਾਨ ਤੇ ਅੱਜ ਉਹਨਾਂ ਦੀ ਅੱਖਾਂ 'ਚ ਵੀ ਹੰਝੂ ਹੈ। ਅਸੀਂ ਆਪਣੇ ਚੈਨਲ ਦੇ ਰਾਹੀਂ ਇੱਕੋ ਹੀ ਗੱਲ ਕਰਾਂਗੇ ਵੀ ਆਪਣੀ ਦੁਸ਼ਮਣੀ ਜਾਂ ਕੋਈ ਵੀ ਹੈ ਭਾਵ, ਉਹਨੂੰ ਇੰਨਾ ਨਾ ਵਧਾਓ ਕਿ ਆਪਾਂ ਕਿਸੇ ਦੇ ਜਿਹੜਾ ਚਿਰਾਗ ਹੈ ਉਹਨੂੰ ਬੁਝਾ ਦਈਏ। ਔਰ ਅੱਜ ਜਿਹੜਾ ਇਤਿਹਾਸਿਕ ਫੈਸਲਾ, ਇਹ ਤੋਂ ਇੱਕ ਸਬਕ ਵੀ ਲੈਣਾ ਚਾਹੀਦਾ ਹੈ ਉਸ ਜੁਰਮ ਕਰਨ ਵਾਲੇ ਲੋਕਾਂ ਨੂੰ ਕਿ ਕਿਤੇ ਨਾ ਕਿਤੇ ਕਹਿੰਦੇ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਆਣਾ ਹੀ ਆਣਾ ਹੈ। ਅੱਜ ਉਹ ਦਿਨ ਇਤਿਹਾਸਿਕ ਫੈਸਲਾ ਹੈ। ਅਸੀਂ ਵੀ ਜੱਜ ਸਾਹਿਬ ਤੇ ਉਹ ਅਦਾਲਤਾਂ ਦਾ ਵਾਕਈ ਧੰਨਵਾਦ ਕਰਦੇ ਹਾਂ ਵੀ ਜਿਹੜਾ ਇਤਿਹਾਸਿਕ ਫੈਸਲਾ ਦੇ ਕੇ ਇੱਕ ਮਾਂ ਪਿਓ ਦਾ ਦਿਲ ਹੈ ਉਹਨੂੰ ਠੰਡਕ ਪਾਈ। ਤੁਸੀਂ ਵੇਖ ਰਹੇ ਹੋ Sanatandarshan Samachar.